ਸਤਿਕਾਰ ਕਰਦੇ ਸੀ। ਅੱਜ ਅਸੀਂ ਨੱਪ ਕੇ ਲਈ ਦਿੰਦੇ ਹਾਂ। ਫਿਰ ਕਹਿੰਦੇ ਕਿ ਪੰਥ ਮਜ਼ਬੂਤ ਨਹੀਂ ਹੁੰਦਾ। ਪੰਥ ਕਿਵੇਂ ਮਜ਼ਬੂਤ ਹੋਊਗਾ ਜਦੋਂ ਅਸੀਂ ਆਪ ਹੀ ਇਹੋ ਜਿਹਾ ਕੁਹਾੜਾ ਫੜਿਆ? ਦੇਖੋ, ਮੈਂ ਇੱਕ ਬੇਨਤੀ ਕਰਾਂਗਾ ਕਿ ਕੋਈ ਸਮਾਂ ਸੀ ਜਦੋਂ ਆਜ਼ਾਦੀ ਦੇ ਪਰਵਾਨਿਆਂ ਨੂੰ ਕਾਲੇ ਪਾਣੀ ਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਔਰ ਜੇ ਅੱਜ ਕਹਿ ਲਈਏ ਕਿ ਜਿਹੜਾ ਡਿਬਰੂਗੜ੍ਹ ਹੈ ਉਹ ਵੀ ਕਾਲੇ ਪਾਣੀ ਤੋਂ ਘੱਟ ਨਹੀਂ। ਤਿੰਨ ਹਜ਼ਾਰ ਕਿਲੋਮੀਟਰ ਤੇ ਜਾ ਕੇ ਤੁਸੀਂ ਪੰਜਾਬ ਦੇ ਵਸਨੀਕ ਨੂੰ ਜੇਲ੍ਹ ਦੇ ਵਿੱਚ ਬੰਦ ਕਰਦੇ ਜੇ, ਇਹਦਾ ਮਤਲਬ ਕੀ ਹੈ ਕਿ ਤੁਸੀਂ ਸਿੱਖਾਂ ਨੂੰ ਡਰਾਉਣਾ ਚਾਹੁੰਦੇ ਜੀ? ਇਹਦਾ ਇੱਕੋ ਇੱਕ ਮਕਸਦ ਹੈ ਕਿ ਅਜਿਹੇ ਕਦਮ ਚੁੱਕ ਕੇ ਸਰਕਾਰਾਂ ਜਿਹੜੀਆਂ ਨੇ ਉਹ ਸਿੱਖਾਂ ਦੇ ਮਨ 'ਚ ਦਹਿਸ਼ਤ ਪੈਦਾ ਕਰਨਾ ਚਾਹੁੰਦੀਆਂ ਨੇ। ਪਰ ਮੈਂ ਬੇਨਤੀ ਕਰੂੰਗਾ ਉਹਨਾਂ ਸਾਰੇ ਲੋਕਾਂ ਨੂੰ ਹੀ ਜਿਹੜੇ ਅਜਿਹੀਆਂ ਸਾਜ਼ਿਸ਼ਾਂ ਰਚਦੇ ਨੇ, ਅਜਿਹੇ ਕਦਮ ਚੁੱਕਦੇ ਨੇ, ਕਿਤੇ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਦੇਖਿਆ ਜੀ। ਜਦੋਂ ਤੁਸੀਂ ਸਿੱਖਾਂ ਦਾ ਇਤਿਹਾਸ ਪੜ੍ਹੋਗੇ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਉਹ ਕੌਮ ਹੈ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜਦ ਵੀ ਸਿੱਖਾਂ ਤੇ, ਸਿੱਖ ਕੌਮ ਤੇ ਕੋਈ ਹਮਲਾ ਕਰਦਾ ਹੈ ਤੇ ਫਿਰ ਸਿੱਖ ਜਿਹੜਾ ਹੋਰ ਚਿਣਗ ਦੇ ਨਾਲ, ਹੋਰ ਪ੍ਰੈਸ਼ਰ ਦੇ ਨਾਲ, ਹੋਰ ਸ਼ਕਤੀ ਦੇ ਨਾਲ ਉੱਠਦਾ ਹੈ। ਸੋ ਅੱਜ ਉਹਨਾਂ ਨੂੰ ਜਿਹੜੀਆਂ ਸੰਬੰਧਿਤ ਸਰਕਾਰਾਂ ਨੇ, ਜਿਹੜੇ ਸੰਬੰਧਿਤ ਲੋਕ ਨੇ, ਜਿਨ੍ਹਾਂ ਦੇ ਹੁਕਮਾਂ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਹੋਰ ਸਾਰੇ ਸਿੰਘ ਜਿਹੜੇ ਨੇ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਵੀ ਕੌਮ ਦਾ ਇਹ ਮੈਸੇਜ ਜਿਹੜਾ ਹੈ ਸਮਝ ਲੈਣਾ ਚਾਹੀਦਾ ਹੈ।
ਔਰ ਕੌਮ ਇੱਕ ਸਾਲ ਤੋਂ ਹੀ ਅਜਿਹੀ ਮੰਗ ਕਰ ਰਹੀ ਹੈ ਕਿ ਉਹਨਾਂ ਨੂੰ ਡਿਬਰੂਗੜ੍ਹ ਕਿਉਂ ਸੁੱਟਿਆ ਗਿਆ? ਕੀ ਪੰਜਾਬ ਦੇ ਅੰਦਰ ਜੇਲ੍ਹਾਂ ਨਹੀਂ? ਕੀ ਪੰਜਾਬ ਦੇ ਅੰਦਰ ਸਰਕਾਰਾਂ ਕੋਲੇ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ? ਪਰ ਨਹੀਂ ਸੁਣਵਾਈ ਹੋ ਰਹੀ। ਔਰ ਅਖੀਰ ਵਾਰ-ਵਾਰ ਅਪੀਲਾਂ ਕਰਨ ਦੇ ਬਾਵਜੂਦ, ਵਾਰ-ਵਾਰ ਕਦਮ ਚੁੱਕਣ ਦੇ ਬਾਵਜੂਦ ਸਰਕਾਰਾਂ ਟਸ ਤੋਂ ਮਸ ਨਹੀਂ ਹੋਈ। ਹਾਂਜੀ, ਬੜੇ ਸਤਿਕਾਰਯੋਗ ਸਾਡੀ ਕੌਮ ਦੇ ਜਥੇਦਾਰ, ਤਰਨਾ ਦਲ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਜੋਗਾ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਆਪਣੇ ਦਲ ਪੰਥ ਦੇ ਨਾਲ ਅੱਜ ਦੇ ਇਸ ਧਰਨੇ ਵਿੱਚ ਸ਼ਾਮਲ ਹੋਏ ਨੇ। ਔਰ ਜਦੋਂ ਅਜਿਹੀਆਂ ਸ਼ਖਸੀਅਤਾਂ ਅਜਿਹੇ ਧਰਨਿਆਂ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਫਿਰ ਧਰਨਿਆਂ ਨੂੰ, ਫਿਰ ਮੋਰਚਿਆਂ ਨੂੰ ਸ਼ਕਤੀ ਮਿਲਦੀ, ਕਿਉਂਕਿ ਜਦ ਤੱਕ ਸਾਡੀ ਕੌਮ ਇਕੱਠੀ ਨਹੀਂ ਹੁੰਦੀ, ਜਦ ਤੱਕ ਸਾਡੀ ਕੌਮ ਦੀ ਆਵਾਜ਼ ਇੱਕ ਸੁਰ ਨਹੀਂ ਹੁੰਦੀ, ਓਨਾ ਚਿਰ ਦੁਸ਼ਮਣ ਨੂੰ ਜਿਹੜਾ ਆ ਉਹ ਝੁਕਾ ਸਕਣਾ ਮੁਨਾਸਬ ਨਹੀਂ। ਮੈਂ ਬੇਨਤੀ ਕਰੂੰਗਾ ਕਿ ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਉੱਨੀ ਸੌ ਸਤੱਤਰ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਸੀ ਤੇ ਜਥੇਦਾਰ ਮੋਹਨ ਸਿੰਘ ਜੀ ਤੋੜ ਸਾਡੇ ਇਲਾਕੇ ਤੋਂ ਇਲੈਕਸ਼ਨ ਲੜਦੇ ਸੀ ਤੇ ਉਹਨਾਂ ਦਾ ਮੈਨੂੰ ਅੱਜ ਤੱਕ ਯਾਦ ਹੈ, ਉਹ ਕਹਿੰਦੇ ਸੀ ਪੰਥਾ, ਉਹ ਪੰਥ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਸੀ, ਪੰਥਾ ਬਚ ਜਾ, ਇਕੱਠੇ ਰਹੋ, ਤੁਹਾਡੇ ਵਿੱਚ ਸਰਕਾਰਾਂ ਤੇ ਏਜੰਸੀਆਂ ਵੰਡੀਆਂ ਪਾਉਣਾ ਚਾਹੁੰਦੀਆਂ ਨੇ, ਕੌਮ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਇਹ ਅੱਜ ਕੋਈ ਨਵੀਂ ਗੱਲ ਨਹੀਂ ਕਿ ਸਾਡੇ ਵਿੱਚ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਪਰ ਉਹ ਸਮਾਂ ਸੀ ਜਦੋਂ ਕੌਮ ਨੇ ਆਪਣੇ ਆਪ 'ਚ ਵਿਰੋਧੀਆਂ ਦੀਆਂ, ਸਰਕਾਰਾਂ ਦੀਆਂ, ਏਜੰਸੀਆਂ ਦੀਆਂ ਸਾਜ਼ਿਸ਼ਾਂ ਨੂੰ ਫੇਲ ਕੀਤਾ ਸੀ ਤੇ ਵੰਡੀਆਂ ਨਹੀਂ ਸੀ ਪੈਣ ਦਿੱਤੀਆਂ।
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਥੱਲੇ ਸਮੁੱਚੇ ਪੰਥ ਨੇ ਇੱਕ ਮੁੱਠ ਹੋ ਕੇ ਬੜੇ ਵੱਡੇ ਵੱਡੇ ਸੰਘਰਸ਼ ਕੀਤੇ ਨੇ ਤੇ ਜਿੱਤਾਂ ਪ੍ਰਾਪਤ ਕੀਤੀਆਂ ਨੇ। ਔਰ ਅੱਜ ਤੁਸੀਂ ਦੇਖ ਲਓ, ਅੱਜ ਕਿਉਂ ਸਾਡੀ ਅਜਿਹੀ ਹਾਲਤ ਹੈ ਕਿ ਅਸੀਂ ਸਿਰਫ ਜੇਲ੍ਹ ਤਬਦੀਲ ਕਰਾਉਣਾ ਚਾਹੁੰਦੇ ਹਾਂ ਤੇ ਕੋਈ ਸੁਣਵਾਈ ਨਹੀਂ, ਕਿਉਂਕਿ ਸਰਕਾਰਾਂ ਸਮਝ ਚੁੱਕੀਆਂ ਨੇ ਕਿ ਇਹ ਆਪਸ ਵਿੱਚ ਵੰਡੇ ਹੋਏ ਨੇ, ਇਹ ਕੋਈ ਇੱਕ ਦੂਜੇ ਦੇ ਸਗੇ ਨਹੀਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਖਾਤਰ ਪਤਾ ਨਹੀਂ ਕਿਹੜੇ ਕਿਹੜੇ ਸ਼ਬਦਾਂ ਦੀ ਅਸੀਂ ਵਰਤੋਂ ਕਰ ਜਾਂਦੇ ਹਾਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਦੇ ਨਾਲ ਨਾ ਕੌਮ ਦੀ ਵਡਿਆਈ ਜੇ, ਨਾ ਤੁਹਾਡੀ ਵਡਿਆਈ ਜੇ। ਹਾਂ, ਉਹਨਾਂ ਨੂੰ ਸ਼ਕਤੀ ਜ਼ਰੂਰ ਮਿਲਦੀ ਹੈ ਜਿਹੜੇ ਕੌਮ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਮੈਨੂੰ ਯਾਦ ਹੈ, ਮੇਰੀ ਉਮਰ ਦੇ ਬਾਕੀਆਂ ਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦਿੰਦਾ ਸੀ ਤੇ ਦਿੱਲੀ ਹਿੱਲਦੀ ਸੀ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬੋਲਦਾ ਸੀ ਤੇ ਦਿੱਲੀ ਦਾ ਤਖਤ ਹਿੱਲਦਾ ਸੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖ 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 ਕੇ ਥੱਕ ਗਿਆ ਹੈ ਕਿ ਅਸੀਂ ਮਿਲਣਾ ਚਾਹੁੰਦੇ, ਅਗਲੇ ਟਾਈਮ ਨਹੀਂ ਦਿੰਦੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਕਰ ਚੁੱਕੇ ਨੇ ਕੇਂਦਰ ਸਰਕਾਰ ਨੂੰ ਕਿ ਸਿੱਖਾਂ ਦੇ ਮਸਲੇ ਹੱਲ ਕਰੋ, ਅਗਲੇ ਟਸ ਤੋਂ ਮਸ ਨਹੀਂ ਹੁੰਦੇ। ਆ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਜਿਹੜੀ ਕਮੇਟੀ ਬਣੀ ਹੈ, ਮੈਂ ਵੀ ਉਹਦਾ ਹਿੱਸਾ ਹਾਂ ਜਿਹੜੀ ਪੰਜ ਸਿੰਘਾਂ ਦੀ ਬਣੀ, ਔਰ ਅਸੀਂ ਵੀ ਬੜੀਆਂ ਚਿੱਠੀਆਂ ਲਿਖੀਆਂ। ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਮੇਰਾ ਖਿਆਲ ਹੈ ਕਿ ਤਿੰਨ ਮਹੀਨੇ ਤੋਂ ਉੱਤੇ ਕਮੇਟੀ ਬਣੀ ਨੂੰ ਹੋ ਗਏ ਹੈ, ਅਜੇ ਤੱਕ ਕਿਸੇ ਨੇ ਸਮਾਂ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਸਾਡੇ ਵਿੱਚ ਵੰਡੀਆਂ ਨੇ। ਅਸੀਂ ਮੈਂ ਇੱਕ ਬੇਨਤੀ ਕਰਾਂ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਾਂ ਸਾਰੇ ਪਿਆਰ ਕਰਦੇ ਹਾਂ। ਮੈਨੂੰ ਯਾਦ ਹੈ ਕਿ ਗਿਆਨੀ ਕਿਰਪਾਲ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਔਰ ਉਹਨਾਂ ਤੋਂ ਬਾਬਾ ਜਰਨੈਲ ਸਿੰਘ ਜੀ ਹੋਰਾਂ ਨੂੰ ਕਈ ਸ਼ਿਕਾਇਤਾਂ ਸਨ, ਪਰ ਜਿੱਥੇ ਕੌਮ ਦੀ ਗੱਲ ਆਉਂਦੀ ਸੀ ਉੱਥੇ ਜਥੇਦਾਰ ਨੂੰ ਪੂਰਾ ਮਾਣ ਤੇ ਸਤਿਕਾਰ ਦਿੰਦੇ ਸੀ।
ਹੁਕਮ ਦੀ ਪਾਲਣਾ ਕਰਦੇ ਸੀ। ਅੱਜ ਪਤਾ ਨਹੀਂ ਅਸੀਂ ਕਿੱਥੋਂ ਆਉਣੇ ਆ। ਨਾ ਕੋਈ ਜਥੇਦਾਰ ਰਹਿਣ ਦਿੱਤਾ ਹੈ, ਨਾ ਕੋਈ ਸੰਸਥਾ ਰਹਿਣ ਦਿੱਤੀ ਹੈ, ਕੋਈ ਨਾ ਦਲ ਪੰਥ ਰਹਿਣ ਦਿੱਤਾ ਹੈ, ਨਾ ਕੋਈ ਟਕਸਾਲ ਰਹਿਣ ਦਿੱਤੀ ਹੈ। ਦੇ ਹਮਲੇ ਤੇ ਹੱਲਾ ਜਿਹੜੇ ਸ਼ਬਦਾਂ ਦੀ ਆਪਾਂ ਵਰਤੋਂ ਕਰਦੇ ਹਾਂ, ਇਹਦੇ ਨਾਲ ਪ੍ਰਾਪਤੀ ਹੋ ਜੂ। ਅੱਜ ਸਾਡਾ ਗੁੱਸਾ ਨਾ ਕਰਿਆ ਜੀ। ਅੱਜ ਨੌ ਪੂਰਬੀਏ ਬਾਰਾਂ ਚੁੱਲ੍ਹੇ, ਇੱਕ ਕਹਾਵਤ ਚੱਲਦੀ ਹੈ। ਅੱਜ ਅਸੀਂ ਮੇਰਾ ਖਿਆਲ ਨੌ ਪੂਰਬੀਆਂ ਦੇ ਬਾਰਾਂ ਚੁੱਲ੍ਹੇ ਤੇ ਹੈਗੇ, ਸਾਡੇ ਨੌ ਦੇ ਅਠਾਰਾਂ ਬਣ ਗਏ। ਕਿਸੇ ਦਾ ਇਹ ਨਹੀਂ, ਪਤਾ ਨਹੀਂ ਕਿਹਨੇ ਕਿਹਦੇ ਵਿਰੁੱਧ ਆਣ ਕੇ ਬੋਲ ਜਾਣਾ ਹੈ। ਬੜਾ ਔਖਾ ਜੇ ਜੇਲ੍ਹਾਂ ਕੱਟਣੀ, ਔਰ ਖਾਸ ਕਰਕੇ ਪੰਜਾਬ ਤੋਂ ਬਾਹਰ ਕੱਟਣੀ ਹੈ। ਮੈਂ ਵੀ ਛੇ ਸਾਲ, ਸਾਢੇ ਛੇ ਸਾਲ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਕੱਟੀਆਂ। ਪੰਜਾਬ ਦੇ ਅੰਦਰ ਮੈਨੂੰ ਵੀ ਭਾਵੇਂ ਤਿੰਨ ਸਾਲ ਜੇਲ੍ਹ ਕੱਟਣ ਦਾ ਜਿਹੜਾ ਆ ਵਿੱਚੋਂ ਮੈਨੂੰ ਕਟਵਾਈ ਗਈ, ਪਰ ਪੰਜਾਬ ਦੀ ਜੇਲ੍ਹ ਮਹਿਸੂਸ ਹੀ ਨਹੀਂ ਹੋਈ। ਤੇ ਜਿਹੜੇ ਉਹ ਛੇ ਸਾਲ ਸੀ ਉਹ ਵੀਹ ਸਾਲ ਵਰਗੇ ਸੀ। ਬਹੁਤ ਔਖਾ ਹੈ। ਅਸੀਂ ਇੱਥੇ ਬਾਹਰ ਬੈਠੇ ਹਾਂ, ਮੇਰੇ ਵਰਗਾ ਵੀ ਚਾਰ ਗੱਲਾਂ ਕਰਕੇ ਚੱਲ ਜਾਊਗਾ, ਮੈਂ ਵੀ ਕਹਿ ਦੂੰਗਾ ਮੇਰੇ ਤੇ ਇੰਨੇ ਕੇਸ ਆ, ਮੇਰੇ ਤੇ ਇੰਨੇ ਕੇਸ ਆ। ਜਿਹੜੇ ਅੰਦਰ ਬੈਠੇ ਆ ਉਹਨਾਂ ਦੀ ਗੱਲ ਕਰੀਏ। ਮੈਂ ਆਪਣੀ ਜ਼ਿੰਦਗੀ 'ਚ ਮੈਂ ਇਸ ਵੇਰਵੇ 'ਚ ਨਹੀਂ ਪੈਣਾ ਚਾਹੁੰਦਾ, ਪਰ ਕਿਤੇ ਮੇਰਾ ਮੈਂ ਦੱਸਣਾ ਮੁਨਾਸਬ ਸਮਝਦਾ ਕਿ ਤੀਹ ਤੀਹ ਕੇਸ ਜਿਹੜੇ ਤਿੰਨ ਸੌ ਦੋ ਦੇ, ਤਿੰਨ ਸੌ ਸੱਤ ਦੇ, ਬੰਬ ਧਮਾਕਿਆਂ ਦੇ, ਪਤਾ ਨਹੀਂ ਕਿਹੜੇ ਦੁਨੀਆ ਦੇ ਜਿਹੜੇ ਆ, ਉਹ ਅਸੀਂ ਭੁਗਤੇ ਆ ਤੇ ਸੁਪਰੀਮ ਕੋਰਟ ਤੱਕ ਭੁਗਤੇ। ਕੋਈ ਮਗਰ ਨਹੀਂ ਆਉਂਦਾ, ਕੋਈ ਕਿਲੋ ਗੰਢੇ ਲੈ ਕੇ ਨਹੀਂ ਆਉਂਦਾ। ਆਪਦੇ ਸਿਰ ਬਸਿਰ ਭੁਗਤੇ ਤੇ ਪਰ ਕਿਸੇ ਨੂੰ ਅਹਿਸਾਨ ਵੀ ਨਹੀਂ। ਕੌਮ ਦੀ ਖਾਤਰ ਆਪਣਾ ਫਰਜ਼ ਨਿਭਾਇਆ, ਪਰ ਕੌਮ ਦਾ ਫਰਜ਼ ਬਣਦਾ ਹੈ ਜਿਹੜਾ ਵੀ ਕੋਈ ਧਰਮ ਵਾਸਤੇ, ਕੌਮ ਵਾਸਤੇ ਲੜਦਾ ਹੈ, ਉਹਦੇ ਨਾਲ ਖੜਨਾ ਬਣਦਾ ਹੈ, ਉਹਦੇ ਵਾਸਤੇ ਲੜਨਾ ਬਣਦਾ ਹੈ, ਉਹਦੇ ਵਾਸਤੇ ਡਟਣਾ ਬਣਦਾ ਹੈ। ਮਾਤਾ ਬੈਠੇ ਨੇ, ਸਾਡੀ ਭੈਣ ਜਿਹੜੀ ਹੈ ਬੀਬੀ ਬਲਵਿੰਦਰ ਕੌਰ ਜੀ, ਮਾਂ ਦਾ ਜਿਹੜਾ ਹਿਰਦਾ ਹੈ ਨਾ, ਭਾਵੇਂ ਜਦੋਂ ਪੁੱਤ ਮਿਲਦਾ ਆ ਜਿਸ ਵੀ ਮੁਸੀਬਤ 'ਚ ਹੋਵੇ, ਤੇ ਜੇ ਦਸ਼ਮੇਸ਼ ਦੀ ਸਿੰਘਣੀ ਹੈ ਤੇ ਫਿਰ ਕੰਡ ਤੇ ਹੱਥ ਫੇਰ ਕੇ ਕਹਿੰਦੇ ਕਿ ਪੁੱਤਾ ਘਬਰਾਈ ਨਾ, ਚੜ੍ਹਦੀ ਕਲਾ 'ਚ ਰਹੀਂ। ਉਹੀ ਜਦੋਂ ਇਹ ਬੀਬੀ ਜੀ ਮਿਲਦੇ ਨੇ ਆਪਦੇ ਪੁੱਤ ਨੂੰ ਤੇ ਕੰਡ ਤੇ ਹੱਥ ਫੇਰ ਕੇ ਕਹਿੰਦੇ ਅੰਮ੍ਰਿਤਪਾਲ ਸਿੰਘ ਚੜ੍ਹਦੀ ਕਲਾ 'ਚ ਰਹੀਂ, ਜੋ ਮਰਜ਼ੀ ਹਵਾ ਵਗ ਜੇ। ਮੈਨੂੰ ਯਾਦ ਹੈ ਕਿ ਮੈਂ ਜੋਧਪੁਰ ਜੇਲ੍ਹ 'ਚ ਬੰਦ ਸੀ, ਲਗਾਤਾਰ ਇੱਕ ਸਾਲ ਸਰਕਾਰਾਂ ਨੇ ਸੂਰਜ ਨਹੀਂ ਦਿਖਾਇਆ ਕਿ ਕਿੱਧਰੋਂ ਚੜ੍ਹਦਾ ਹੈ। ਇਹ ਪਤਾ ਲੱਗਦਾ ਸੀ ਦਿਨ ਚੜ੍ਹਿਆ ਹੈ, ਰਾਤ ਪਈ ਹੈ। ਬੇੜੀਆਂ ਲਾ ਕੇ ਚੱਕੀਆਂ 'ਚ ਬੰਦ ਰੱਖੇ। ਔਰ ਮੈਨੂੰ ਇੰਦਰਾ ਗਾਂਧੀ ਦੇ ਕਤਲ ਦਾ ਹਿੰਦੁਸਤਾਨ ਦੀ ਜੇਲ੍ਹ 'ਚ ਬੰਦ ਹੋਣ ਦੇ ਬਾਵਜੂਦ ਸਵਾ ਮਹੀਨੇ ਬਾਅਦ ਪਤਾ ਲੱਗਾ। ਮੇਰਾ ਬਾਪ ਚੜ੍ਹਾਈ ਕਰ ਗਿਆ, ਮੈਂ ਜੇਲ੍ਹ 'ਚ ਬੰਦ ਸੀ, ਮੈਨੂੰ ਦੋ ਮਹੀਨੇ ਬਾਅਦ ਪਤਾ ਲੱਗਾ। ਔਰ ਮੇਰੀ ਮਾਂ ਜਦੋਂ ਮੈਨੂੰ ਪਹਿਲੀ ਮੁਲਾਕਾਤ ਮੇਰੀ ਸਾਲ ਬਾਅਦ ਹੋਈ ਤੇ ਮੇਰੀ ਮਾਂ ਮੈਨੂੰ ਜੇਲ੍ਹ 'ਚ ਮਿਲਣ ਵਾਸਤੇ ਗਈ, ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਥੱਲੇ ਭੁੰਜੇ ਬੈਠਾ, ਮਾਤਾ ਵੀ ਆ ਕੇ ਬਹਿ ਗਈ, ਕਿਉਂਕਿ ਮੈਂ ਮਾਤਾ ਦੇ ਆਉਣ ਤੋਂ ਪਹਿਲੋਂ ਬੈਠਾ ਸੀ। ਤੇ ਮੈਂ ਕੁਦਰਤੀ ਜਿਸ ਤਰ੍ਹਾਂ ਗੋਡਿਆਂ ਭਾਰ ਬੈਠਦਾ ਆ, ਇੱਕ ਲੱਤ ਮੈਂ ਇਸ ਤਰ੍ਹਾਂ ਕਰਕੇ ਬੈਠਾ। ਮਾਤਾ ਆਈ ਔਰ ਮਾਤਾ ਨੇ ਜਿੱਥੇ ਪਹਿਲੋਂ ਪਿਆਰ ਦਿੱਤਾ ਤੇ ਮੈਨੂੰ, ਕਿਉਂਕਿ ਜਿਹੜੀਆਂ ਮਾਵਾਂ ਹੁੰਦੀਆਂ ਨੇ ਏਦਾਂ ਨਾਂ ਲੈਂਦੀਆਂ, ਮੈਨੂੰ ਕਹਿੰਦੀ ਵਿਰਸਿਆ ਤੇਰੀ ਲੱਤ ਠੀਕ ਹੈ? ਮੈਂ ਕਿਹਾ ਕੋਈ ਗੱਲ ਨਹੀਂ ਮਾਤਾ ਠੀਕ ਹੈ। ਨਹੀਂ ਕੋਈ ਨਹੀਂ ਪੁੱਤ, ਫਿਰ ਕੀ ਹੋਇਆ ਜੇ ਇਹਨਾਂ ਨੇ ਤਸ਼ੱਦਦ ਕੀਤੇ, ਚੜ੍ਹਦੀ ਕਲਾ ਚ। ਮੇਰਾ ਖਿਆਲ ਕਿ ਮੇਰੇ 'ਚ ਇਹੋ ਜਿਹੀ ਸ਼ਕਤੀ ਆਈ ਕਿ ਜਿਹੜੇ ਉਹ ਸਾਰਾ ਕੁਝ ਸੀਗਾ, ਕਿਉਂਕਿ ਮਾਂ ਨੂੰ ਚੜ੍ਹਦੀ ਕਲਾ 'ਚ ਦੇਖਿਆ, ਮਾਂ ਦਾ ਆਸ਼ੀਰਵਾਦ ਚੜ੍ਹਦੀ ਕਲਾ ਵਾਲਾ ਲੈ ਲਿਆ। ਤੇ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪਰ ਮਾਂ ਦਾ ਹਿਰਦਾ ਉਸ ਮਾਂ ਤੇ ਮੇਰੀ ਨੇ ਮੈਨੂੰ ਯਾਦ ਹੈ, ਭਾਵੇਂ ਉਹ ਮੈਨੂੰ ਕਹਿ ਗਈ ਕਿ ਪੁੱਤਾ ਘਬਰਾਉਣਾ ਨਹੀਂ, ਪਰ ਉਹਦੇ ਮਨ ਤੇ ਜੋ ਬੀਤੀ ਹੋਊਗੀ, ਕਿਉਂਕਿ ਉਸ ਸਮੇਂ ਸਾਡੇ ਸਾਰੇ ਪਰਿਵਾਰ ਤੇ ਹੀ, ਮੇਰੇ ਤੋਂ ਛੋਟੇ ਤੇ ਮੇਰੇ ਤੋਂ ਵੱਡਿਆਂ ਤੇ ਤਸ਼ੱਦਦ ਦੀ ਹਨੇਰੀ ਝੁੱਲੀ ਸੀ ਤੇ ਮਾਂ ਨੇ ਉਹ ਸਾਰਾ ਕੁਝ ਦੇਖਿਆ ਸੀ। ਭਾਵੇਂ ਉਸ ਸਮੇਂ ਲੱਤਾਂ ਵੀ ਠੀਕ ਸੀਗੀਆਂ, ਬਾਹਾਂ ਵੀ ਠੀਕ ਸੀਗੀਆਂ, ਪਰ ਉਹ ਤਸ਼ੱਦਦਾਂ ਦੀ ਪੀੜ ਜਿਹੜੀ ਹੈ ਸਮਾਂ ਆਉਣ ਤੇ ਹਰ ਇੱਕ ਦੇ ਸਰੀਰ ਚੋਂ ਨਿਕਲਦੀ ਹੈ। ਅੱਜ ਜੇ ਸਾਡੇ ਵਰਗੇ ਚੱਲਣ ਤੋਂ ਇੱਕ ਤਰ੍ਹਾਂ ਸਮਰੱਥ ਹੋ ਗਏ ਹੈ, ਬਹਿਣ ਤੋਂ ਅਸਮਰੱਥ ਹੋ ਗਏ ਹੈ, ਉਹਦੇ ਪਿੱਛੇ ਉਹੀ ਤਸ਼ੱਦਦ ਨੇ। ਪਰ ਮੈਂ ਆਪਣੀ ਇੱਥੇ ਕਹਾਣੀ ਨਹੀਂ ਦੱਸਣਾ ਚਾਹੁੰਦਾ। ਖਾਲਸਾ ਜੀ, ਮੇਰੀ ਇੱਕੋ ਬੇਨਤੀ ਹੈ, ਇਕੱਠੇ ਹੋ, ਇੱਕ ਮਤ ਹੋ ਜਾਓ, ਇੱਕ ਸੁਰ ਹੋ ਜਾਓ, ਤਾਂ ਦੀ ਜਿਹੜੇ ਵਿਰੋਧੀ ਨੇ ਜਾਂ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਸਾਰਾ ਕੁਝ ਕਰਦੀਆਂ ਨੇ, ਉਹਨਾਂ ਤੇ ਅਸਰ ਹੋਊ। ਬੜਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ, ਪਰ ਉਦੋਂ ਤੱਕ ਕੋਈ ਨੇਪਰੇ ਨਹੀਂ ਚੜੀਆਂ ਉਹਨਾਂ ਦੀਆਂ ਸਾਜ਼ਿਸ਼ਾਂ ਜਦ ਤੱਕ ਕੌਮ ਇੱਕ ਮੁੱਠ ਰਹੀ। ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ, ਵਿਸ਼ਵਾਸ ਦਿਵਾਉਣ ਦੀ ਗੱਲ ਨਹੀਂ, ਹਮੇਸ਼ਾ ਹੀ ਪਰਿਵਾਰ ਦੇ ਨਾਲ ਰਹੇ, ਜਿੰਨੇ ਜੋਗੇ ਹੈ ਆਪ ਦੀ ਆਵਾਜ਼ ਬੁਲੰਦ ਕਰੀਦੀ ਹੈ। ਜਿੱਥੇ ਵੀ ਕਿਤੇ ਧੱਕਾ ਹੁੰਦਾ ਕਿਸੇ ਵੀ ਸਿੱਖ ਨਾਲ ਹੁੰਦਾ, ਆ ਜਿੰਨੇ ਵੀ ਸਿੰਘ ਨੇ, bandi Singh ਨੇ, ਮੇਰੀ ਸਾਰਿਆਂ ਨਾਲ ਸਾਂਝ ਹੈ। ਪੁਰਾਣੇ ਸਾਥੀ ਨੇ, ਉਸ ਸਮੇਂ ਦੇ ਸਾਥੀ ਨੇ, ਉੱਨੀ ਸੌ ਚੁਰਾਸੀ ਤੋਂ ਪਹਿਲੋਂ ਦੇ ਸਾਥੀ ਨੇ। ਹਾਂਜੀ, ਅੱਜ ਵੀ ਉਹ ਮੇਰੇ ਨਾਲ ਸਾਂਝਾ ਰੱਖਦੇ ਨੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਇੱਥੇ ਅੰਮ੍ਰਿਤਸਰ ਰਣਜੀਤ ਐਵਨਿਊ, ਅੱਜ ਕੱਲ੍ਹ ਉਹ ਵੀ ਪੈਰੋਲ ਤੇ ਆਏ ਹੋਏ ਨੇ, ਛੁੱਟੀ ਤੇ ਆਏ ਹੋਏ ਨੇ। ਪਰ ਜਿਹੜੇ ਹਾਲਾਤਾਂ 'ਚ ਉਹ ਲੰਘੇ ਨੇ, ਅੱਜ ਜਿਹੜੇ ਸਿੰਘ ਬੈਠੇ ਨੇ, ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਗੱਲ ਕਰ ਲਈਏ, ਤਿਹਾੜ ਜੇਲ੍ਹ ਜਿਹੜੀ ਹੈ ਨਾ ਜੀ, ਤਿਹਾੜ ਜੇਲ੍ਹ ਦੇ ਵਿੱਚ ਬੰਦਾ ਮੱਥੇ ਨਹੀਂ ਲੱਗਣ ਦਿੰਦੇ ਦੂਜਾ। ਇਹੋ ਜਿਹੀ ਆਈਸੋਲੇਸ਼ਨ 'ਚ, ਇਹੋ ਜਿਹੇ ਥਾਂ ਤੇ ਰੱਖਦੇ ਆ ਕਿ ਕੋਈ ਤੁਹਾਡੀ ਸੋਚ ਦਾ ਤੁਹਾਨੂੰ ਮਿਲ ਨਾ ਪਵੇ। ਉਸ ਤਿਹਾੜ ਜੇਲ੍ਹ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਬੰਦ ਨੇ, ਭਾਈ ਭਿਓਰਾ ਬੰਦ ਨੇ, ਭਾਈ ਤਾਰਾ ਸਿੰਘ ਬੰਦ, ਭਾਈ ਤਾਰਾ ਬੰਦ ਨੇ, ਭਾਈ ਬਲਵੰਤ ਸਿੰਘ ਰਾਜੋਆਣਾ ਉਨੱਤੀ ਸਾਲ ਤੋਂ ਜੇਲ੍ਹ 'ਚ ਬੰਦ ਹੈ। ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਸਤਾਰਾਂ ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ। ਕਿਸੇ ਨੂੰ ਚੇਤਾ ਹੈ? ਚੇਤਾ ਹੀ ਨਹੀਂ ਕਿਸੇ ਨੂੰ। ਆਪਾਂ ਨੂੰ ਕਿਸੇ ਦਾ ਚੇਤਾ ਹੀ ਨਹੀਂ। ਇਹ ਨਾ ਸਮਝੋ ਕਿ ਇੱਥੇ ਆਏ ਆ ਤੇ ਚਾਰ ਚਾਰ ਮਿੰਟ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਗੱਲਾਂ ਕੀਤੀਆਂ ਤੇ ਇਹਦੇ ਨਾਲ ਹੀ ਮੋਰਚਾ ਫਤਿਹ ਹੋ ਜਾਣਾ। ਇਹ ਕੌਮ ਨੂੰ ਲੜਾਈ ਲੜਨੀ ਪੈਣੀ। ਪਰ ਇਹ ਤਾਂ ਸਵਾਲ ਵੀ ਵੱਡਾ ਨਹੀਂ। ਇਹ ਤਾਂ ਸਵਾਲ ਸਿਰਫ ਇੰਨਾ ਆ ਕਿ ਉਹਨਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ 'ਚ ਤਬਦੀਲ ਕਰ ਦਿਓ, ਕੇਸ ਚਲਾ ਲਓ, ਚਲਾ ਲਓ ਕੇਸ, ਕੋਈ ਇਤਰਾਜ਼ ਨਹੀਂ, ਜੋ ਤੁਸੀਂ ਕਰਨਾ ਹੈ ਕਰ ਲਓ, ਪਰ ਜਿਹੜਾ ਪੰਜਾਬ ਹੈ ਉਹ ਤੇ ਉਹਨਾਂ ਨੂੰ ਤਬਦੀਲ ਕਰੋ। ਮੈਂ ਫਿਰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਭਾਈ ਜਿਹੜੇ ਵੀ ਸਿੰਘ ਇੱਥੇ ਆਉਣ, ਮੈਂ ਸਟੇਟ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ, ਪ੍ਰਬੰਧਕਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੌੜੇ ਸ਼ਬਦ ਨੇ ਨਾ ਇੱਥੋਂ ਬੋਲੇ ਹੋਏ, ਉਹ ਵਾਇਰਲ ਬਹੁਤ ਹੁੰਦੇ, ਉਹ ਬਹੁਤ ਗਾਂਹ ਜਾਂਦੇ ਆ। ਨਾ ਬੋਲੋ ਇਹਨਾਂ ਨੂੰ। ਇੱਥੋਂ ਚੜ੍ਹਦੀ ਕਲਾ ਦੀ ਗੱਲ ਕਰੋ, ਏਕੇ ਦੀ ਗੱਲ ਕਰੋ, ਇਕਜੁੱਟਤਾ ਦੀ ਗੱਲ ਕਰੋ ਔਰ ਮੈਸੇਜ ਦਿਓ ਉਹਨਾਂ ਸਰਕਾਰਾਂ ਨੂੰ ਜਿਹੜੇ ਇਹਦੇ ਵਾਸਤੇ ਦੋਸ਼ੀ ਨੇ, ਜਿਨ੍ਹਾਂ ਨੇ ਜ਼ਬਰ ਤੇ ਜ਼ੁਲਮ ਕੀਤਾ ਆ, ਜਿਹੜੇ ਅੱਜ ਵੀ ਕਰ ਰਹੇ ਨੇ, ਪਿੱਛੇ ਵੀ ਕਰ ਰਹੇ ਨੇ। ਇਕਜੁੱਟ ਹੋ ਕੇ ਆਪਣਿਆਂ ਦੀ ਆਵਾਜ਼ ਨੂੰ ਬੁਲੰਦ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਇੱਕ ਹੋਰ ਬੇਨਤੀ ਕਰਾਂ, ਬਾਬਾ ਜੋਗਾ ਸਿੰਘ ਹੋਰੀ ਬੈਠੇ ਹੈ, ਬਾਬਾ ਜਰਨੈਲ ਸਿੰਘ ਹੋਰਾਂ ਦੀ ਸਾਨੂੰ ਸੰਗਤ ਕਰਨ ਦਾ ਮੌਕਾ ਮਿਲਿਆ। ਬਾਬਾ ਜਰਨੈਲ ਸਿੰਘ ਹੋਰਾਂ ਤੋਂ ਤੇ ਆਪਾਂ ਵੱਡਾ ਕੋਈ ਸਿਧਾਂਤਵਾਦੀ ਨਹੀਂ ਮੰਨ ਸਕਦੇ। ਉਸ ਸਮੇਂ ਨਿਰਮਲਾ ਪੰਥ, ਉਦਾਸੀਨ ਪੰਥ, ਜਿਹੜੀਆਂ ਹੋਰ ਸੰਪਰਦਾਵਾਂ ਨੇ, ਉਹ ਸਾਰੇ ਜਿਹੜੇ ਆ ਇੱਕ ਮੁੱਠ ਹੋ ਕੇ ਪੰਥ ਦੇ ਨਾਲ ਚੱਲਦੇ ਸੀ। ਅੱਜ ਅਸੀਂ ਨਿਰਮਲਿਆਂ ਨੂੰ ਆਰਐਸਐਸ ਵਾਲੇ, ਉਦਾਸੀਨ ਪੰਥ ਨੂੰ ਆਰਐਸਐਸ ਵਾਲੇ, ਪਤਾ ਨਹੀਂ ਆਰਐਸਐਸ ਕੋਈ ਨਵੀਂ ਥੋੜੀ ਆ ਗਈ ਹੈ, ਉਹ ਵੀ ਸੌ ਸਾਲ ਤੋਂ ਪੁਰਾਣੀ ਹੈ। ਜਿਨ੍ਹਾਂ ਨੇ ਸਾਡੀ ਕੌਮ ਵਾਸਤੇ ਰੋਲ ਅਦਾ ਕੀਤੇ, ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਹੋਰੀ, ਹਰ ਦਲ ਪੰਥ ਦਾ ਬਾਬਾ ਜੋਗਾ ਸਿੰਘ ਬੈਠੇ, ਬਾਬਾ ਮੇਜਰ ਸਿੰਘ ਹੋਰੀ ਬੈਠੇ ਹੈ, ਚਾਹੇ ਸੁਰ ਸਿੰਘ ਵਾਲੇ ਹੈ, ਚਾਹੇ ਤਰਨਾ ਦਲ ਹੈ, ਚਾਹੇ ਬੁੱਢਾ ਦਲ ਹੈ, ਜਾਂ ਜਿੰਨੇ ਵੀ ਦਲ ਪੰਥ ਨੇ, ਚਾਹੇ ਟਕਸਾਲਾਂ ਨੇ, ਚਾਹੇ ਸੰਪਰਦਾਵਾਂ ਨੇ, ਚਾਹੇ ਮਹਾਂਪੁਰਸ਼ਾਂ ਦੇ ਰਾਮਪੁਰ ਖੇੜੇ ਵਾਲੇ ਹੋਏ ਜਾਂ ਹੋਰ ਹੋਏ, ਹਰ ਇੱਕ ਦਾ ਸਤਿਕਾਰ ਕਰਦੇ ਸੀ, ਨਿਰਮਲਾ ਪੰਥ ਦਾ ਸਤਿਕਾਰ ਕਰਦੇ ਸੀ, ਉਦਾਸੀਨ ਸੰਪਰਦਾ ਦਾ ਸਤਿਕਾਰ ਕਰਦੇ ਸੀ। ਅੱਜ ਅਸੀਂ ਨੱਪ ਕੇ ਲਈ ਦਿੰਦੇ, ਫਿਰ ਕਹਿੰਦੇ ਕਿ ਪੰਥ ਮਜ਼ਬੂਤ ਨਹੀਂ ਹੁੰਦਾ। ਪੰਥ ਕਿਵੇਂ ਮਜ਼ਬੂਤ ਹੋਊਗਾ ਜਦੋਂ ਅਸੀਂ ਆਪ ਹੀ ਇਹੋ ਜਿਹਾ ਕੁਹਾੜਾ ਫੜਿਆ? ਮੈਂ ਬੇਨਤੀ ਕਰੂੰਗਾ ਜੀ, ਅਖੀਰ ਤੇ ਮੈਂ ਸਰਕਾਰ ਨੂੰ ਕਹਿਣਾ ਕਿ ਸਮਾਂ ਹੈ, ਇਹ ਕੋਈ ਵੱਡੀ ਮੰਗ ਨਹੀਂ ਗੀ। ਕਿਉਂ ਕਰਦੇ ਜੀ ਇਸ ਤਰ੍ਹਾਂ? ਕੀ ਫਾਇਦਾ ਇਹਨਾਂ ਗੱਲਾਂ ਦਾ? ਤੁਸੀਂ ਜੇਲ੍ਹ ਕਟਾਉਣੀ ਹੈ, ਇੱਥੇ ਪੰਜਾਬ 'ਚ ਕਟਾਓ। ਇਹ ਤੁਹਾਡੀ ਜਿੱਦ ਜਿਹੜੀ ਹੈ, ਇਹ ਸਾਡੇ ਮਨ 'ਚ ਨਫ਼ਰਤ ਪੈਦਾ ਕਰਦੀ। ਨਫ਼ਰਤ ਅੱਗੇ ਵੀ ਘੱਟ ਨਹੀਂ, ਅੱਗੇ ਵੀ ਘੱਟ ਨਹੀਂ। ਜੋ ਕੁਝ ਸਾਨੂੰ ਇਸ ਧਰਤੀ ਦੇ ਉੱਤੇ ਇੱਥੋਂ ਦੇ ਹਾਕਮਾਂ ਨੇ ਦਿੱਤਾ, ਭੁੱਲ ਨਹੀਂ ਸਕਦੇ, ਪਰ ਅਸੀਂ ਭੁੱਲ ਵੀ ਜਾਂਦੇ, ਭੁੱਲ ਵੀ ਜਾਂਦੇ। ਇਹ ਗੁੱਸਾ ਨਾ ਕਰਿਆ ਜੇ ਮੇਰਾ, ਜੇ ਭੁੱਲੇ ਆ ਤੇ ਅਕਾਲ ਤਖਤ ਨੂੰ ਢਾਉਣ ਵਾਲੇ ਇੱਥੇ ਤਿੰਨ ਤਿੰਨ ਵਾਰਾਂ ਸਰਕਾਰਾਂ ਬਣਾ ਗਏ। ਇਸ ਕਰਕੇ ਮੈਂ ਇਸ ਪਾਸੇ ਨਹੀਂ ਪੈਣਾ ਚਾਹੁੰਦਾ। ਮੇਰੇ ਚ ਨੁਕਸ ਹੋਣਗੇ, ਅਕਾਲੀ ਦਲ ਚ ਨੁਕਸ ਹੋਣਗੇ, ਹਾਂਜੀ ਹੁੰਦੇ ਨੇ, ਹਰ ਇੱਕ ਚ ਹੁੰਦੇ ਨੇ, ਪਰ ਇੱਕੋ ਇੱਕ ਅਕਾਲੀ ਦਲ ਜਿਹੜੀ ਸਾਡੀ ਵੱਡ ਵਡੇਰਿਆਂ ਦੀ ਪਾਰਟੀ, ਸਾਡੇ ਪੰਥ ਦੀ ਪਾਰਟੀ ਹੈ। ਸਿਰਫ ਇੱਕ ਪ੍ਰਚਾਰ ਕਰਕੇ, ਹਊਆ ਖੜਾ ਕਰਕੇ ਆਪਾਂ ਖਿੱਚੀ ਜਾਂਦੇ ਹਾਂ। ਇਸ ਕਰਕੇ ਸਾਰੇ ਇਕੱਠੇ ਹੋਵੋ, ਅਕਾਲੀ ਦਲ ਤੁਹਾਡੇ ਨਾਲ ਹੈ। ਪ੍ਰਧਾਨ ਸਾਹਿਬ ਨਾਲ ਮੇਰੀ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਵੀ ਕਿਹਾ ਕਿ ਮੇਰੇ ਵੱਲੋਂ ਵੀ ਉੱਥੇ ਸੰਗਤ ਨੂੰ ਸੰਦੇਸ਼ ਦੇਣਾ, ਬੇਨਤੀ ਕਰਨੀ, ਅਪੀਲ ਕਰਨੀ ਕਿ ਅਸੀਂ ਸਾਰੇ ਹੀ ਉਹਨਾਂ ਦੇ ਨਾਲ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫ ਕਰ ਦਿਆ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।